ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋ ਭੁਜੰਗ ਬਲਿਓ, ਸਾਇਰ ਸੋ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋ ਭੁਜੰਗ ਬਲਿਓ, ਸਾਇਰ ਸੋ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਬਾਰਾਂ ਬਰਸ ਬਾਲਪਨ ਬੀਤੇ, ਵੀਸ ਬਰਸ ਕਛ ਤਪ ਨ ਕੀਓ। ਬਾਰਾਂ ਬਰਸ ਬਾਲਪਨ ਬੀਤੇ, ਵੀਸ ਬਰਸ ਕਛ ਤਪ ਨ ਕੀਓ। ਤੀਸ ਬਰਸ ਕਛ ਦੇਵ ਨ ਪੂਜਾ, ਤੀਸ ਬਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਪਇਓ, ਫਿਰ ਪਛਤਾਨਾ ਬਿਰਧ ਪਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋ ਭੁਜੰਗ ਬਲਿਓ, ਸਾਇਰ ਸੋ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸੂਕੇ ਸਰਵਰ ਪਾਲ ਬੰਦਾਵੈ, ਲੂਣੇ ਹਾਥ ਕਿਤ ਵਾਰ ਕਰੈ। ਸੂਕੇ ਸਰਵਰ ਪਾਲ ਬੰਦਾਵੈ, ਲੂਣੇ ਖੇਤ ਹੱਥ ਵਾਰ ਕਰੈ। ਆਇਓ ਚੋਰ ਤੁਰੰਤ ਲੈ ਗਇਓ, ਆਇਓ ਚੋਰ ਤੁਰੰਤ ਲੈ ਗਇਓ। ਮੇਰੀ ਰਾਖਤ ਮੁਗਧ ਫਿਰੈ, ਮੇਰੀ ਰਾਖਤ ਮੁਗਧ ਫਿਰੈ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋ ਭੁਜੰਗ ਬਲਿਓ, ਸਾਇਰ ਸੋ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਚਰਨ ਸੀਸ ਕਰ ਕੰਪਨ ਲਾਗੇ, ਨੈਣ ਨੀਰ ਆਸਾਰ ਬਹੈ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹੈ। ਜਿਹਵਾ ਬਚਨ ਸੁਧ ਨਹੀਂ ਨਿਕਸੈ, ਜਿਹਵਾ ਬਚਨ ਸ਼ੁੱਧ ਨਹੀਂ ਨਿਕਸੈ। ਤਬ ਰੇ ਧਰਮ ਕੀ ਆਸ ਕਰੈ, ਤਬ ਰੇ ਧਰਮ ਕੀ ਆਸ ਕਰੈ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ।
ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਮੇਰੀ ਮੇਰੀ ਕਰਤੇ ਜਨਮ ਗਇਓ, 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 ਮੇਰੀ ਮੇਰੀ ਕਰਤੇ ਜਨਮ ਗਇਓ। ਹਰ ਜੀਉ ਕਿਰਪਾ ਕਰੈ ਲਿਵ ਲਾਵੈ, ਲਾਹਾ ਹਰ ਹਰ ਨਾਮ ਲਿਓ। ਗੁਰ ਪ੍ਰਸਾਦੀ ਹਰ ਧਨ ਪਾਇਓ, ਗੁਰ ਪ੍ਰਸਾਦੀ ਹਰ ਧਨ ਪਾਇਓ। ਅੰਤੇ ਚਲਦਿਆਂ ਨਾਲ ਚੱਲਿਓ, ਅੰਤੇ ਚਲਦਿਆਂ ਨਾਲ ਚੱਲਿਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋਖ ਭੁਜੰਗ ਬਲਿਓ, ਸਾਇਰ ਸੋਖ ਭੁਜੰਗ ਬਲਿਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਤਨ ਕਛੁਏ ਲੈ ਨ ਗਇਓ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਤਨ ਕਛੁਏ ਲੈ ਨ ਗਇਓ। ਆਈ ਤਲਬ ਗੋਪਾਲ ਰਾਏ ਕੀ, ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ, ਮਾਇਆ ਮੰਦਰ ਛੋੜ ਚਲਿਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਇਰ ਸੋਖ ਭੁਜੰਗ ਬਲਿਓ, ਸਾਇਰ ਸੋਖ ਭੁਜੰਗ ਬਲਿਓ। ਮੇਰੀ ਮੇਰੀ ਕਰਤੇ ਜਨਮ ਗਇਓ, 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 ਮੇਰੀ ਮੇਰੀ ਕਰਤੇ ਜਨਮ ਗਇਓ,
ਮੇਰੀ ਮੇਰੀ ਕਰਤੇ ਜਨਮ ਗਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਸੁਭਾਏ ਮਾਨ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਬਾਪੂ ਸੁਰਜਨ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਸੋਗਮਈ ਸਮਾਗਮ ਦੇ ਵਿੱਚ ਇਕੱਤਰ ਹੋਏ ਹਾਂ। ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਵੈਰਾਗਮਈ ਗੁਰੂ ਜਸ ਕੀਰਤਨ ਸਰਵਣ ਕੀਤਾ ਹੈ। ਭਗਤ ਕਬੀਰ ਜੀ ਦੀ ਰਸਨਾ ਤੋਂ ਆਸਾ ਦੀ ਆਸਾ ਰਾਗ ਦੇ ਵਿੱਚ ਇਹ ਜੋ ਪਾਵਨ ਪਵਿੱਤਰ ਸ਼ਬਦ ਅਸੀਂ ਸਰਵਣ ਕਰ ਰਹੇ ਸੀ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ। ਸਤਿਗੁਰਾਂ ਨੇ ਬਚਨ ਕੀਤੇ ਨੇ ਭਗਤ ਕਬੀਰ ਜੀ ਮਹਾਰਾਜ ਜੀ ਨੇ ਕਿ ਸੰਸਾਰ ਤੇ ਜੀਵ ਜਦੋਂ ਆਉਂਦਾ ਏ ਤਾਂ ਪਹਿਲਾਂ ਉਹਦੀ ਨਾਮ ਨਾਲ ਲਿਵ ਲੱਗੀ ਹੁੰਦੀ ਹੈ। ਜਿਉਂ-ਜਿਉਂ ਦੁਨਿਆਵੀ ਤੌਰ ਤੇ ਉਹ ਵਿਚਰਦਾ ਹੈ, ਸੰਸਾਰਿਕ ਤੌਰ ਤੇ ਪਰਿਵਾਰ ਦੇ ਨਾਲ ਵਿਚਰਦਾ ਹੈ, ਦੁਨੀਆਦਾਰੀ ਦੇ ਨਾਲ ਵਿਚਰਦਾ ਹੈ, ਤੇ ਉਹ ਧਨ ਪਦਾਰਥਾਂ ਨੂੰ, ਪੈਸੇ ਨੂੰ, ਧਨ ਦੌਲਤ ਨੂੰ ਉਹ ਆਪਣਾ ਸਮਝਣ ਲੱਗ ਪੈਂਦਾ ਹੈ, ਜਿਨ੍ਹਾਂ ਨੂੰ ਸਤਿਗੁਰਾਂ ਨੇ ਕੱਚਾ ਧਨ ਕਹਿਣਾ ਕੀਤਾ। ਹਜ਼ੂਰ ਨੇ ਬਚਨ ਕੀਤੇ ਨੇ, ਬਾਰਾਂ ਬਰਸ ਬਾਲਪਨ ਬੀਤੇ, ਵੀਹ ਬਰਸ ਕਛ ਤਪ ਨਾ ਕੀਓ।
ਭਗਤ ਕਬੀਰ ਜੀ ਮਹਾਰਾਜ ਜੀ ਸਮਝਾਉਣਾ ਕਰ ਰਹੇ ਨੇ ਕਿ ਬਾਰਾਂ ਸਾਲ ਦੀ ਉਮਰ ਜਿਹੜੀ ਹੈ ਬਚਪਨ ਦੇ ਵਿੱਚ ਲੰਘ ਜਾਂਦੀ ਹੈ। ਵੀਹ ਵਰਸ਼ ਕਛ ਤਪ ਨਾ ਕੀਓ, ਵੀਹ ਸਾਲ ਦੀ ਉਮਰ ਦੇ ਵਿੱਚ ਵੀ ਉਹ ਪਿਆਰਾ ਨਾਮ ਨਹੀਂ ਜਪਦਾ, ਜਵਾਨੀ ਦੇ ਵਿੱਚ ਉਮਰ ਲੰਘ ਜਾਂਦੀ ਹੈ। ਤੀਸ ਵਰਸ਼ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਪਇਓ। ਤੀਹ ਸਾਲ ਦੀ ਉਮਰ ਵੀ ਜਿਹੜੀ ਹੈ ਗ੍ਰਸਤ ਜੀਵਨ ਦੇ ਵਿੱਚ ਬਤੀਤ ਹੋ ਜਾਂਦੀ ਹੈ ਤੇ ਫਿਰ ਪਛਤਾਨਾ ਬਿਰਧ ਪਇਓ। ਜੇ ਬੁਢੇਪਾ ਆ ਜਾਂਦਾ ਹੈ ਤੇ ਫਿਰ ਪਛਤਾਵਾ ਲੱਗਦਾ ਹੈ। ਕਹਿ ਦਿਓ ਸਤਨਾਮ ਸਤਨਾਮ। ਹਜ਼ੂਰ ਨੇ ਬੁਢੇਪੇ ਦੀ ਹਾਲਤ ਵੀ ਬਿਆਨ ਕਰਨਾ ਕੀਤੀ ਹੈ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹੈ, ਜਿਹਵਾ ਬਚਨ ਸੁਧ ਨਹੀਂ ਨਿਕਸੈ, ਤਾਬਰੇ ਧਰਮ ਕੀ ਆਸ ਕਰ। ਸਤਿਗੁਰਾਂ ਨੇ ਬਚਨ ਕੀਤੇ ਨੇ, ਬੁਢੇਪੇ ਦੇ ਵਿੱਚ ਸਰੀਰ ਹੱਡ ਪੈਰ ਕੰਮ ਨਹੀਂ ਕਰਦੇ, ਸਰੀਰ ਆਪ ਮੁਹਾਰੇ ਕੰਬਦਾ ਹੈ, ਸਰੀਰ ਕੰਬਣ ਲੱਗ ਪੈਂਦਾ ਹੈ ਨਾ, ਕਮਜ਼ੋਰੀ ਆ ਜਾਂਦੀ ਹੈ, ਆਪ ਮੁਹਾਰੇ ਨੈਣਾਂ ਦੇ ਵਿੱਚੋਂ ਪਾਣੀ ਵਗਦਾ ਹੈ। ਤੇ ਤਾਬਰੇ ਧਰਮ ਕੀ ਆਸ ਕਰੈ, ਜਿਹਵਾ ਬਚਨ ਸ਼ੁੱਧ ਨਹੀਂ ਨਿਕਸੈ। ਤਾਬਰੇ ਧਰਮ ਕੀ ਆਸ ਕਰੈ, ਜਿਹਵਾ ਤੋਂ ਸ਼ੁੱਧ ਬਚਨ ਨਹੀਂ ਨਿਕਲਦੇ। ਆ ਬਜ਼ੁਰਗ ਬੈਠੇ ਨੇ, ਇਹ ਜਾਣਦੇ ਨੇ ਕਿ ਕਈ ਵਾਰੀ ਕੁਝ ਬੋਲਣਾ ਚਾਹੁੰਦੇ ਹੋਣ ਤੇ ਬੋਲ ਜਿਹੜਾ ਹੈ ਸ਼ੁੱਧ ਨਹੀਂ ਨਿਕਲਦਾ। ਗੁਰਬਾਣੀ ਕਹਿੰਦੀ ਹੈ ਬਜ਼ੁਰਗ ਪੁਣੇ ਦੇ ਵਿੱਚ ਸਰੀਰ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ, ਹੱਡ ਪੈਰ ਦੁਖਦੇ ਨੇ, ਕਮਜ਼ੋਰੀ ਆ ਜਾਂਦੀ ਹੈ, ਕੰਬਦਾ ਹੈ, ਨੈਣਾਂ ਦੇ ਵਿੱਚੋਂ ਆਪ ਮੁਹਾਰੇ ਪਾਣੀ ਵਗਦਾ ਹੈ ਤੇ ਬਜ਼ੁਰਗ ਪੁਣੇ ਦੇ ਵਿੱਚ ਜਿਹਬਾ ਤੋਂ ਸ਼ੁੱਧ ਬਚਨ ਨਹੀਂ ਨਿਕਲਦੇ ਤੇ ਤਾਬਰੇ ਧਰਮ ਕੀ ਆਸ ਕਰੈ, ਤੂੰ ਤਦੋਂ ਉਦੋਂ ਬਜ਼ੁਰਗ ਪੁਣੇ ਦੇ ਵਿੱਚ ਤੂੰ ਆਸ ਨਹੀਂ ਕਰ ਸਕਦਾ। ਤੇ ਸਾਹਿਬਾਂ ਨੇ ਬਚਨ ਕੀਤੇ ਨੇ ਕਿ ਹਲੇ ਵੀ ਸਮਾਂ ਹੈ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰਹਿਣ। ਸਵਾਸਾਂ ਦੀ ਪੂੰਜੀ ਜਿਹੜੀ ਹੈ ਭਲਿਆ ਉਹ ਖਤਮ ਹੁੰਦੀ ਜਾ ਰਹੀ ਹੈ। ਤੇ ਹਲੇ ਵੀ ਸਮਾਂ ਹੈ ਪ੍ਰਾਣੀ, ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਵੋ। ਜਿਹੜੇ ਨਾਮ ਜਪਦੇ ਨੇ ਉਹਨਾਂ ਦਾ ਫਿਰ ਭਾਈ ਪਰਲੋਕ ਵੀ ਜਿਹੜਾ ਹੈ ਸੁਧਰ ਜਾਂਦਾ, ਉਹਨਾਂ ਦਾ ਚਰਨਾਂ ਦੇ ਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਨੂੰ ਢੋਈ ਮਿਲਦੀ ਹੈ। ਰਹੀ ਗੱਲ ਮੌਤ ਦੇ ਸੰਕਲਪ ਦੇ ਪ੍ਰਥਾਏ, ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਅਨੇਕਾਂ ਪ੍ਰਮਾਣ ਸਾਨੂੰ ਬਖਸ਼ਿਸ਼ ਕਰਨਾ ਕੀਤੇ ਨੇ। ਮ੍ਰਿਗੀ ਪੇਖੰਤ ਬਦਕ ਪ੍ਰਹਰੇਨ ਲਖੈ ਆਵਦੈ, ਆਹੋ ਜਸਿਆ ਰਖੇਨ ਗੋਪਾਲੈ, ਨਾਨਕ ਰੋਮ ਨਾ ਛੇਦਿਅ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ, ਬਿਖਮ ਥਾਨ ਬਸੰਤ ਊਚੈ ਨੈ ਸਿਮਰਨ ਮਰਨ ਕਦਾਚੈ, ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਕਰਕਦੇ। ਕਹਿੰਦੇ ਨੇ ਕਿ ਭਾਈ ਜਦੋਂ ਹੋਣੀ ਹੈ, ਜਦੋਂ ਸਤਿਗੁਰਾਂ ਨੇ ਲੈ ਕੇ ਜਾਣਾ ਹੈ ਤੇ ਜ਼ਰੂਰੀ ਨਹੀਂ ਕੋਈ ਵੱਡਾ ਕਾਰਨ ਬਣੇ, ਛੋਟੇ ਜਿਹੇ ਕੀੜੇ ਦੇ ਡਸਣ ਦੇ ਨਾਲ ਵੀ ਮੌਤ ਹੋ ਜਾਂਦੀ ਹੈ। ਤੇ ਜਦੋਂ ਰੱਖਣਾ ਹੈ ਤੇ ਸਤਿਗੁਰਾਂ ਨੇ ਬਲਦੀ ਅੱਗ ਦੇ ਵਿੱਚੋਂ ਰੱਖ ਲੈਣਾ ਹੈ।
ਤੇ ਕਹਿੰਦੇ ਨੇ ਮਿਰਗੀ ਪੇਖੰਤ ਬਦਕ ਪ੍ਰਹਰੇਨ ਲਖੈ ਆਵਦੈ ਆਹੋ ਜਸਿਆ ਰਖੇਨ ਗੋਪਾਲੈ ਨਾਨਕ ਰੋਮ ਨਾ ਛੇਦਿਆ ਤੇ ਉਹਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਜਿਹਨੂੰ ਰੱਖਣ ਵਾਲਾ ਦਾਤਾਰ ਪਾਤਸ਼ਾਹ ਹੈ। ਜਿਸ ਦਾ ਸਾਹਿਬ ਭਾਈ ਕੋਈ ਮਾਰ ਨਹੀਂ ਸਕਦਾ। ਇਸੇ ਤਰ੍ਹਾਂ ਭਾਈ ਅੱਜ ਜੋ ਸੋਗਮਈ ਵੈਰਾਗਮਈ ਮਾਹੌਲ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ, ਸਾਡੇ ਬਾਪੂ ਜੀ ਸਤਿਕਾਰਯੋਗ ਬਾਪੂ ਸੁਰਜਨ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਨੇ। ਸੇਵਕ ਪਰਿਵਾਰ ਨੇ ਰੱਬੀ ਗੁਰਬਾਣੀ ਦਾ ਓਟ ਆਸਰਾ ਲੈਣਾ ਕੀਤਾ ਹੈ ਤੇ ਸਤਿਗੁਰਾਂ ਦੇ ਭਾਣੇ ਨੂੰ ਮੱਲਣ ਵਾਸਤੇ ਗੁਰੂ ਸ਼ਬਦ ਦਾ ਓਟ ਆਸਰਾ ਲੈਂਦਿਆਂ ਗੁਰਬਾਣੀ ਦਾ ਜਾਪ ਕਰਵਾਉਣਾ ਕੀਤਾ। ਸੋ ਪਿਆਰਿਓ, ਆਓ ਇੱਕ ਸ਼ਬਦ ਦੀ ਹਾਜ਼ਰੀ ਭਰ ਕੇ ਸਮਾਪਤੀ ਕਰ ਦੇਣੀ ਹੈ। ਉਸ ਤੋਂ ਉਪਰੰਤ ਅਰਦਾਸ ਬੇਨਤੀ ਹੋਵੇਗੀ। ਪਾਵਨ ਪਵਿੱਤਰ ਸ਼ਬਦ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਇਹ ਪਾਵਨ ਪਵਿੱਤਰ ਸ਼ਬਦ ਅਸੀਂ ਗਾਇਨ ਕਰਨਾ ਹੈ, ਕਿਉਂਕਿ ਕਈ ਵਾਰੀ ਕਈ ਹੁੰਦਾ ਹੈ ਸੰਸਾਰ ਤੋਂ ਸਾਡਾ ਕੋਈ ਆਪਣਿਆਂ ਚਲਿਆ ਜਾਏ ਨਾ, ਤੇ ਅਸੀਂ ਮਨ ਦੇ ਵਿੱਚ ਕਈ ਵਾਰੀ ਸ਼ੰਕਾ ਕਰਦੇ ਹਾਂ, ਰੋਸ ਕਰਦੇ ਹਾਂ, ਗਿਲਾ ਸ਼ਿਕਵਾ ਕਰਦੇ ਹਾਂ ਕਿ ਇਹਦਾ ਜਾਣਾ ਨਹੀਂ ਸੀ ਬਣਦਾ। ਉਹ ਦਾਤਾ ਜਿਹੜਾ ਉਹ ਸਤਿਗੁਰ ਸਾਰਿਆਂ ਦਾ ਭਲਾ ਲੋਚਦਾ ਹੈ। ਇਨਸਾਨ ਇਨਸਾਨ ਦਾ ਮਾੜਾ ਸੋਚਦਾ ਸੋਚ ਸਕਦਾ ਹੈ, ਪਰ ਗੁਰੂ ਜਿਹੜਾ ਹੈ ਸਾਡਾ ਹਮੇਸ਼ਾ ਭਲਾ ਸੋਚਦਾ ਹੈ। ਆਓ ਪਿਆਰਿਓ, ਪਾਵਨ ਪਵਿੱਤਰ ਸ਼ਬਦ ਗਾਇਨ ਕਰੀਏ।
ਤਿਸ ਦਾ ਬੁਰਾ ਕਿਉ ਹੋਏ, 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 ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ। ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ,
ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ,
ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ। ਸਤਿਗੁਰ ਦਾਤਾ ਦਇਆਲ ਹੈ, ਜਿਸਨੋ ਦਇਆ ਸਦਾ ਹੋਏ। ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਏਕ ਸੋਏ। ਇਸ ਦਾ ਬੁਰਾ ਕਿਉ ਹੋਏ, ਇਸ ਦਾ ਬੁਰਾ ਕਿਉ ਹੋਏ,
ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ
ਕਿਉ ਹੋਏ। ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ। ਨਿਰਵੈਰਾਂ ਨਾਲ ਜੇ ਵੈਰ ਚਲਾਏ ਦੇ, ਤਿਨ ਵਿੱਚੋਂ ਤਿਸਟਿਆ ਨ ਕੋਏ। ਤਿਨ ਵਿੱਚੋਂ ਤਿਸਟਿਆ ਨ ਕੋਏ, ਤਿਸ ਦਾ ਬੁਰਾ ਕਿਉ ਹੋਏ,
ਤਿਸ ਦਾ ਬੁਰਾ ਕਿਉ ਹੋਏ,
ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਸਤਿਗੁਰ ਸਭਨਾ ਦਾ
ਭਲਾ ਮਨਾਏਂਦਾ।
ਸਤਿਗੁਰ ਨੋ ਜਿਹਾ ਕੋ ਇੱਛਦਾ, ਤਿਹਾ ਫਲ ਪਾਵੇ ਕੋਏ। ਨਾਨਕ ਕਰਤਾ ਸਭ ਕਿਛ ਜਾਣਦਾ, ਜਿੰਦੂ ਕਿਛ ਗੁੱਜਾ ਨ ਹੋਏ। ਤਿਸ ਦਾ ਬੁਰਾ
ਹੋਏ,
ਤਿਸ ਦਾ ਬੁਰਾ ਕਿਉ ਹੋਏ, ਤਿਸ
ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ
ਹੋਏ। ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਭਲਾ ਮਨਾਏਂਦਾ, ਭਲਾ ਮਨਾਏਂਦਾ। ਵਾਹਿਗੁਰੂ ਜੀ। ਲਗਾਓ ਹਾਜ਼ਰੀ। ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਭੈਣੋ ਕਰੋ ਕਿਰਪਾ, ਤਿਸ ਦਾ
ਹੋਏ, ਬੁਰਾ ਕਿਉ ਹੋਏ ਹੋਏ।
ਗੁਰੂ ਪਿਆਰੀ ਸਾਧ ਸੰਗਤ ਜੀ, ਪੰਜ ਮਿੰਟ ਦਾ ਸ਼ਬਦ ਸਰਵਣ ਕੀਤਾ ਹੋਏ ਤੇ ਫਿਰ ਵੀ ਆਵਾਜ਼ ਨਾ ਨਿਕਲੇ, ਢੈਂਦੀ ਕਲਾ ਵਾਲੀ ਗੱਲ ਹੈ। ਕੁਝ ਖਾਦਾ ਨਾ ਹੋਵੇ ਤੇ ਕਹਿੰਦੇ ਆ ਕਿ ਖਾਲੀ ਪੇਟ ਆਵਾਜ਼ ਨਹੀਂ ਨਿਕਲਦੀ। ਤੇ ਭੈਣੋ ਕਰੋ ਕਿਰਪਾ, ਘੱਟੋ ਘੱਟ ਪੰਜ ਛੇ ਸ਼ਬਦ ਗਾਇਨ ਕੀਤੇ ਨੇ, ਇੱਕ ਵਿੱਚ ਹੀ ਹਾਜ਼ਰੀ ਲਗਾ ਲਈਏ। ਵੀਰੋ ਤੁਸੀਂ ਵੀ ਕਰੋ ਕਿਰਪਾ।
ਤਿਸ ਦਾ ਬੁਰਾ ਕਿਉ।